ਅੱਜ ਜਿਹੜੀ ਐਪਲੀਕੇਸ਼ਨ ਉਹਨਾਂ ਨੇ ਲਗਾਈ ਸੀਗੀ, ਉਹ ਲੀਗਲੀ ਵਾਇਬਲ ਨਹੀਂ ਸੀ। ਇਸ ਕਰਕੇ ਮਾਨਯੋਗ ਅਦਾਲਤ ਦੇ ਸਾਹਮਣੇ ਫਿਰ ਉਹਨਾਂ ਨੇ ਕਾਫੀ ਆਪਣਾ ਅਪੋਲੋਜੀ ਕਰਕੇ ਤੇ ਉਹਨੂੰ ਵਿਡਰਾਅ ਕੀਤਾ ਆਪਣੀ ਐਪਲੀਕੇਸ਼ਨ ਨੂੰ। ਜਿਹੜੀ ਫੈਕਚੁਅਲ ਪੋਜੀਸ਼ਨ ਸੀਗੀ, ਉਹ ਕਿਹਾ ਕਿ ਉਹਨਾਂ ਨੇ ਅਸੀਂ ਨਵੀਂ ਐਪਲੀਕੇਸ਼ਨ ਲਗਾਵਾਂਗੇ, ਫਿਰ ਅਸੀਂ ਕਰਾਂਗੇ। ਉਹਨਾਂ ਦੀ ਜਿਹੜੀ ਐਪਲੀਕੇਸ਼ਨ ਪਹਿਲੇ ਉਹਨਾਂ ਨੇ ਅਮੈਂਡਮੈਂਟ ਦੀ ਲਗਾਈ ਸੀ, ਉਹ ਲੀਗਲੀ ਵੈਲਿਡ ਨਹੀਂ ਸੀਗੀ। ਇਸ ਕਰਕੇ ਫਿਰ ਉਹਨਾਂ ਨੂੰ ਉਹ ਵਿਡਰਾਅ ਕਰਨੀ ਪਈ।
ਇੱਕ ਜਿਹੜਾ ਕਹਿੰਦੇ ਫਰੈਸ਼ ਰਿਮਾਂਡ ਆਰਡਰ ਅੱਜ ਆ ਗਿਆ, ਇੱਕ ਕੱਲ੍ਹ ਸੀਗਾ, 5 ਤਰੀਕ ਸੀਗੀ, 6 ਸੀਗੀ, ਐਗਜ਼ੈਕਟ ਹੁਣ ਕੀ ਸਿਚੁਏਸ਼ਨ ਹੈ ਫਰੈਸ਼ ਰਿਮਾਂਡ ਆਰਡਰ?
ਦੇਖੋ, ਇਹਦੇ ਵਿੱਚ ਕੀ ਸੀਗਾ, ਕੋਰਟ ਦੇ ਵਿੱਚ ਜਿਹੜਾ ਆਰਡਰ ਆਇਆ ਸੀਗਾ, ਉਹਦੇ ਵਿੱਚ 6 ਜੂਨ ਗਲਤੀ ਦੇ ਨਾਲ ਟਾਈਪੋਗ੍ਰਾਫੀਕਲ ਐਰਰ ਹੋ ਗਿਆ ਸੀ, 6 ਜੂਨ ਲਿਖਿਆ ਗਿਆ ਸੀ। ਤਾਂ ਕੋਰਟ ਨੇ ਉਹ ਤੋਂ ਬਾਅਦ ਨਾਲ ਦੀ ਨਾਲ ਇਮੀਡੀਏਟਲੀ ਆਰਡਰ ਜਿਹੜਾ ਸੀ ਅਮੈਂਡ ਕਰਕੇ ਉਹਦੇ 6 ਜੁਲਾਈ ਕਰਤਾ ਸੀ। ਤਾਂ ਉਸੇ ਚੀਜ਼ ਦੇ ਬਾਰੇ ਜ਼ਿਕਰ ਕਰ ਰਹੇ ਸੀ ਕਿ ਇਹ ਜਿਹੜੀ ਐਪਲੀਕੇਸ਼ਨ ਵੀ ਇਹ ਦੁਬਾਰਾ ਜਿਹੜਾ ਆਰਡਰ ਹੈ ਫਰੈਸ਼ ਆਇਆ, ਤਾਂ ਉਹਦੇ ਵਿੱਚ ਸਿਰਫ ਇੱਕ ਇੰਨਾ ਲਿਖਿਆ ਹੋਇਆ ਹੈ ਵੀ 6 ਜੂਨ ਨੂੰ 6 ਜੁਲਾਈ ਸਮਝਿਆ ਜਾਵੇ। ਤੇ ਨੈਕਸਟ ਡੇਟ ਜਿਹੜੀ ਹੈਗੀ ਆ, ਉਹਦੇ ਰਿਮਾਂਡ ਜਿਹੜਾ 6 ਜੁਲਾਈ ਤੱਕ ਦਾ ਸੀ ਤੇ 6 ਜੁਲਾਈ ਨੂੰ ਉੱਥੇ ਪੇਸ਼ ਕਰਨਾ ਹੈ। ਉਹੀ ਆਰਡਰ ਜਿਹੜਾ ਸੀਗਾ, ਇਹਨਾਂ ਨੇ ਅੱਜ ਚੈਲੰਜ ਕਰਨ ਲਈ ਜਿਹੜੇ ਕੱਲ੍ਹ ਜਿਹਦੇ ਕਰਕੇ ਡੇਟ ਲਿੱਤੀ ਸੀ, ਅੱਜ ਇੱਕ ਪ੍ਰੋਸੀਜਰਲ ਲੈਪਸ ਕਰਕੇ ਜਿਹੜੇ ਕਿ ਉਹਨਾਂ ਨੇ ਇੱਕ ਗਲਤ ਐਪਲੀਕੇਸ਼ਨ ਫਾਈਲ ਕੀਤੀ ਸੀ, ਜਿਹਦੇ ਕਰਕੇ ਕੋਰਟ ਨੇ ਉਹ ਐਪਲੀਕੇਸ਼ਨ ਉਹਨਾਂ ਨੇ ਕੋਰਟ ਨੇ ਜਦੋਂ ਕਿਹਾ ਕਿ ਇਹ ਐਪਲੀਕੇਸ਼ਨ ਹੀ ਗਲਤ ਹੈ, ਤਾਂ ਉਹਨਾਂ ਨੇ ਵਿਡਰਾਅ ਕਰਕੇ ਦੁਬਾਰਾ ਐਪਲੀਕੇਸ਼ਨ ਫਾਈਲ ਕਰਨ ਦੀ ਲਿਬਰਟੀ ਲਿੱਤੀ ਹੈ ਤੇ ਅਗਲੀ ਤਰੀਕ ਜਿਹੜੀ ਹੈ ਹੁਣ ਟਿਊਜ਼ਡੇ ਦੀ ਹੈ ਹਾਈ ਕੋਰਟ ਦੇ ਵਿੱਚ।
ਸੋ ਸੋਫਤੀ ਜੀ, ਇਹ ਦੱਸੋ ਕਿ ਜਿਹੜੀ ਇਹ ਐਪਲੀਕੇਸ਼ਨ ਟੈਕਨੀਕਲੀ ਗਲਤ ਹੈ, ਕੀ ਪ੍ਰੋਸੀਜਰ ਕੀ ਕਿਹਾ ਹੁੰਦਾ ਕੀ ਹੈ?
ਦੇਖੋ, ਇਹਦੇ ਵਿੱਚ ਕੀ ਹੁੰਦਾ, ਜਦੋਂ ਵੀ ਕੋਈ ਕੇਸ ਦੇ ਵਿੱਚ ਅਮੈਂਡਮੈਂਟ ਐਪਲੀਕੇਸ਼ਨ ਹੁੰਦੀ ਹੈ ਤਾਂ ਕੋਰਟ ਦੇ ਵਿੱਚ ਪਹਿਲਾਂ ਐਪਲੀਕੇਸ਼ਨ ਫਾਈਲ ਹੁੰਦੀ ਹੈ, ਫॉर ਪਰਮਿਸ਼ਨ ਲੈਣੀ ਪੈਂਦੀ ਹੈ ਕਿ ਅਸੀਂ ਇਹ ਅਮੈਂਡਮੈਂਟ ਕਰਨੀ ਚਾਹੁੰਦੇ ਹਾਂ, ਆਹ ਪੈਰਿਆਂ ਦੇ ਵਿੱਚ ਅਮੈਂਡਮੈਂਟ ਹੈ। ਇਹਨਾਂ ਨੇ ਸਿੱਧੀ ਸਿੱਧੀ ਇੱਕ place on record the application ਲਗਾਈ ਸੀ, ਉਹਦੇ ਵਿੱਚ ਨਾਲ ਅਮੈਂਡਡ ਪਟੀਸ਼ਨ ਲਗਾਤੀ ਸੀ। ਤਾਂ ਕੋਰਟ ਵੱਲੋਂ ਬਿਨਾਂ ਪਰਮਿਸ਼ਨ ਤੇ ਐਪਲੀਕੇਸ਼ਨ ਫਾਈਲ ਕਰਨਾ ਇਹ ਇੱਕ ਟੈਕਨੀਕਲ ਇਸ਼ੂ ਸੀਗਾ, ਜਿਹਦੇ ਕਰਕੇ ਕੋਰਟ ਨੇ ਜਦੋਂ ਕਿਹਾ ਉਹਨਾਂ ਨੂੰ ਤਾਂ ਉਹਨਾਂ ਨੇ ਐਪਲੀਕੇਸ਼ਨ ਵਿਡਰਾਅ ਕੀਤੀ।
ਤੇ ਹੁਣ 6 ਜੁਲਾਈ ਨੂੰ ਬਿਕਰਮ ਮਜੀਠੀਆ ਨੂੰ ਮੋਹਾਲੀ ਕੋਰਟ ਵਿੱਚ ਪੇਸ਼
6 ਜੁਲਾਈ ਨੂੰ ਮੋਹਾਲੀ ਦੇ ਵਿੱਚ ਤੇ ਇੱਥੇ ਜਿਹੜੀ ਤਰੀਕ ਹੈ 8 ਜੁਲਾਈ।
ਠੀਕ ਹੈ।
ਅੱਜ ਜਿਹੜੀ ਐਪਲੀਕੇਸ਼ਨ ਉਹਨਾਂ ਨੇ ਲਗਾਈ ਸੀਗੀ, ਉਹ ਲੀਗਲੀ ਵਾਇਬਲ ਨਹੀਂ ਸੀ। ਇਸ ਕਰਕੇ ਮਾਨਯੋਗ ਅਦਾਲਤ ਦੇ ਸਾਹਮਣੇ ਫਿਰ ਉਹਨਾਂ ਨੇ ਕਾਫੀ ਆਪਣਾ ਅਪੋਲੋਜੀ ਕਰਕੇ ਤੇ ਉਹਨੂੰ ਵਿਡਰਾਅ ਕੀਤਾ ਆਪਣੀ ਐਪਲੀਕੇਸ਼ਨ ਨੂੰ। ਜਿਹੜੀ ਫੈਕਚੁਅਲ ਪੋਜੀਸ਼ਨ ਸੀਗੀ, ਉਹ ਕਿਹਾ ਕਿ ਉਹਨਾਂ ਨੇ ਅਸੀਂ ਨਵੀਂ ਐਪਲੀਕੇਸ਼ਨ ਲਗਾਵਾਂਗੇ, ਫਿਰ ਅਸੀਂ ਕਰਾਂਗੇ। ਉਹਨਾਂ ਦੀ ਜਿਹੜੀ ਐਪਲੀਕੇਸ਼ਨ ਪਹਿਲੇ ਉਹਨਾਂ ਨੇ ਅਮੈਂਡਮੈਂਟ ਦੀ ਲਗਾਈ ਸੀ, ਉਹ ਲੀਗਲੀ ਵੈਲਿਡ ਨਹੀਂ ਸੀਗੀ। ਇਸ ਕਰਕੇ ਫਿਰ ਉਹਨਾਂ ਨੂੰ ਉਹ ਵਿਡਰਾਅ ਕਰਨੀ ਪਈ।
ਇੱਕ ਜਿਹੜਾ ਕਹਿੰਦੇ ਫਰੈਸ਼ ਰਿਮਾਂਡ ਆਰਡਰ ਅੱਜ ਆ ਗਿਆ, ਇੱਕ ਕੱਲ੍ਹ ਸੀਗਾ, 5 ਤਰੀਕ ਸੀਗੀ, 6 ਸੀਗੀ, ਐਗਜ਼ੈਕਟ ਹੁਣ ਕੀ ਸਿਚੁਏਸ਼ਨ ਹੈ ਫਰੈਸ਼ ਰਿਮਾਂਡ ਆਰਡਰ?
ਦੇਖੋ, ਇਹਦੇ ਵਿੱਚ ਕੀ ਸੀਗਾ, ਕੋਰਟ ਦੇ ਵਿੱਚ ਜਿਹੜਾ ਆਰਡਰ ਆਇਆ ਸੀਗਾ, ਉਹਦੇ ਵਿੱਚ 6 ਜੂਨ ਗਲਤੀ ਦੇ ਨਾਲ ਟਾਈਪੋਗ੍ਰਾਫੀਕਲ ਐਰਰ ਹੋ ਗਿਆ ਸੀ, 6 ਜੂਨ ਲਿਖਿਆ ਗਿਆ ਸੀ। ਤਾਂ ਕੋਰਟ ਨੇ ਉਹ ਤੋਂ ਬਾਅਦ ਨਾਲ ਦੀ ਨਾਲ ਇਮੀਡੀਏਟਲੀ ਆਰਡਰ ਜਿਹੜਾ ਸੀ ਅਮੈਂਡ ਕਰਕੇ ਉਹਦੇ 6 ਜੁਲਾਈ ਕਰਤਾ ਸੀ। ਤਾਂ ਉਸੇ ਚੀਜ਼ ਦੇ ਬਾਰੇ ਜ਼ਿਕਰ ਕਰ ਰਹੇ ਸੀ ਕਿ ਇਹ ਜਿਹੜੀ ਐਪਲੀਕੇਸ਼ਨ ਵੀ ਇਹ ਦੁਬਾਰਾ ਜਿਹੜਾ ਆਰਡਰ ਹੈ ਫਰੈਸ਼ ਆਇਆ, ਤਾਂ ਉਹਦੇ ਵਿੱਚ ਸਿਰਫ ਇੱਕ ਇੰਨਾ ਲਿਖਿਆ ਹੋਇਆ ਹੈ ਵੀ 6 ਜੂਨ ਨੂੰ 6 ਜੁਲਾਈ ਸਮਝਿਆ ਜਾਵੇ। ਤੇ ਨੈਕਸਟ ਡੇਟ ਜਿਹੜੀ ਹੈਗੀ ਆ, ਉਹਦੇ ਰਿਮਾਂਡ ਜਿਹੜਾ 6 ਜੁਲਾਈ ਤੱਕ ਦਾ ਸੀ ਤੇ 6 ਜੁਲਾਈ ਨੂੰ ਉੱਥੇ ਪੇਸ਼ ਕਰਨਾ ਹੈ। ਉਹੀ ਆਰਡਰ ਜਿਹੜਾ ਸੀਗਾ, ਇਹਨਾਂ ਨੇ ਅੱਜ ਚੈਲੰਜ ਕਰਨ ਲਈ ਜਿਹੜੇ ਕੱਲ੍ਹ ਜਿਹਦੇ ਕਰਕੇ ਡੇਟ ਲਿੱਤੀ ਸੀ, ਅੱਜ ਇੱਕ ਪ੍ਰੋਸੀਜਰਲ ਲੈਪਸ ਕਰਕੇ ਜਿਹੜੇ ਕਿ ਉਹਨਾਂ ਨੇ ਇੱਕ ਗਲਤ ਐਪਲੀਕੇਸ਼ਨ ਫਾਈਲ ਕੀਤੀ ਸੀ, ਜਿਹਦੇ ਕਰਕੇ ਕੋਰਟ ਨੇ ਉਹ ਐਪਲੀਕੇਸ਼ਨ ਉਹਨਾਂ ਨੇ ਕੋਰਟ ਨੇ ਜਦੋਂ ਕਿਹਾ ਕਿ ਇਹ ਐਪਲੀਕੇਸ਼ਨ ਹੀ ਗਲਤ ਹੈ, ਤਾਂ ਉਹਨਾਂ ਨੇ ਵਿਡਰਾਅ ਕਰਕੇ ਦੁਬਾਰਾ ਐਪਲੀਕੇਸ਼ਨ ਫਾਈਲ ਕਰਨ ਦੀ ਲਿਬਰਟੀ ਲਿੱਤੀ ਹੈ ਤੇ ਅਗਲੀ ਤਰੀਕ ਜਿਹੜੀ ਹੈ ਹੁਣ ਟਿਊਜ਼ਡੇ ਦੀ ਹੈ ਹਾਈ ਕੋਰਟ ਦੇ ਵਿੱਚ।
ਸੋ ਸੋਫਤੀ ਜੀ, ਇਹ ਦੱਸੋ ਕਿ ਜਿਹੜੀ ਇਹ ਐਪਲੀਕੇਸ਼ਨ ਟੈਕਨੀਕਲੀ ਗਲਤ ਹੈ, ਕੀ ਪ੍ਰੋਸੀਜਰ ਕੀ ਕਿਹਾ ਹੁੰਦਾ ਕੀ ਹੈ?
ਦੇਖੋ, ਇਹਦੇ ਵਿੱਚ ਕੀ ਹੁੰਦਾ, ਜਦੋਂ ਵੀ ਕੋਈ ਕੇਸ ਦੇ ਵਿੱਚ ਅਮੈਂਡਮੈਂਟ ਐਪਲੀਕੇਸ਼ਨ ਹੁੰਦੀ ਹੈ ਤਾਂ ਕੋਰਟ ਦੇ ਵਿੱਚ ਪਹਿਲਾਂ ਐਪਲੀਕੇਸ਼ਨ ਫਾਈਲ ਹੁੰਦੀ ਹੈ, ਫॉर ਪਰਮਿਸ਼ਨ ਲੈਣੀ ਪੈਂਦੀ ਹੈ ਕਿ ਅਸੀਂ ਇਹ ਅਮੈਂਡਮੈਂਟ ਕਰਨੀ ਚਾਹੁੰਦੇ ਹਾਂ, ਆਹ ਪੈਰਿਆਂ ਦੇ ਵਿੱਚ ਅਮੈਂਡਮੈਂਟ ਹੈ। ਇਹਨਾਂ ਨੇ ਸਿੱਧੀ ਸਿੱਧੀ ਇੱਕ place on record the application ਲਗਾਈ ਸੀ, ਉਹਦੇ ਵਿੱਚ ਨਾਲ ਅਮੈਂਡਡ ਪਟੀਸ਼ਨ ਲਗਾਤੀ ਸੀ। ਤਾਂ ਕੋਰਟ ਵੱਲੋਂ ਬਿਨਾਂ ਪਰਮਿਸ਼ਨ ਤੇ ਐਪਲੀਕੇਸ਼ਨ ਫਾਈਲ ਕਰਨਾ ਇਹ ਇੱਕ ਟੈਕਨੀਕਲ ਇਸ਼ੂ ਸੀਗਾ, ਜਿਹਦੇ ਕਰਕੇ ਕੋਰਟ ਨੇ ਜਦੋਂ ਕਿਹਾ ਉਹਨਾਂ ਨੂੰ ਤਾਂ ਉਹਨਾਂ ਨੇ ਐਪਲੀਕੇਸ਼ਨ ਵਿਡਰਾਅ ਕੀਤੀ।
ਤੇ ਹੁਣ 6 ਜੁਲਾਈ ਨੂੰ ਬਿਕਰਮ ਮਜੀਠੀਆ ਨੂੰ ਮੋਹਾਲੀ ਕੋਰਟ ਵਿੱਚ ਪੇਸ਼
6 ਜੁਲਾਈ ਨੂੰ ਮੋਹਾਲੀ ਦੇ ਵਿੱਚ ਤੇ ਇੱਥੇ ਜਿਹੜੀ ਤਰੀਕ ਹੈ 8 ਜੁਲਾਈ।
ਠੀਕ ਹੈ।
ਠੀਕ।
ਬਿਲਕੁਲ ਇਸ ਸਮੇਂ।